ਕਿਹਾ ਜਾਂਦਾ ਕਿ ਇਹ ਅੰਗਰੇਜ਼ਾਂ ਵੇਲੇ ਦਾ ਇਹ ਪੁਲ ਆ ਜਿਹੜਾ ਉਹ ਬਣਿਆ ਹੋਇਆ। ਸੋ ਇਹ ਪੁਲ ਆ, ਸੋ ਇਹਦੀ ਸ਼ੇਪ ਤੁਸੀਂ ਦੇਖ ਸਕਦੇ ਹੋ। ਤੇ ਅਕਸਰ ਹੀ ਇੱਥੇ ਅਸੀਂ ਦੇਖਦੇ ਹਾਂ ਮੌਂਕੀਜ਼ ਜਾਂ ਬਾਂਦਰ ਜਿਹੜਾ ਉੱਥੇ ਉੱਪਰ ਬੈਠੇ ਹੁੰਦੇ ਤੇ ਲੋਕ ਉਹਨਾਂ ਨੂੰ ਆਉਂਦੇ ਜਾਂਦੇ ਜਿਹੜੇ ਰਾਹਗੀਰ ਉਹਨਾਂ ਨੂੰ ਖਾਣਾ ਪਾਉਂਦੇ ਦੇਖੇ ਜਾਂਦੇ ਆ, ਕੇਲੇ ਵਗੈਰਾ, ਅਲੱਗ-ਅਲੱਗ ਜਿਹੜਾ ਫਲ ਘਾਹ ਹੈਗਾ, ਬਹੁਤ ਕੁਛ ਹੈਗਾ, ਤੁਸੀਂ ਦੇਖ ਸਕਦੇ ਹੋ। ਸੋ ਉੱਪਰ ਅਸੀਂ ਜਾ ਕੇ ਦੇਖਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਹ ਕੇਲੇ ਪਏ ਹੈਗੇ ਆ, ਉਹ ਕਿੱਥੋਂ ਪਾਣੀ ਲੈ ਕੇ ਜਾਂਦੇ ਆ, ਕਿਉਂਕਿ ਆਮ ਤੌਰ ਤੇ ਦੇਖਿਆ ਜਾਵੇ ਪਿੰਡਾਂ ਦਾ ਪਾਣੀ ਹੈ ਜਿਹੜਾ ਉਹ ਪੀਣ ਵਾਲਾ ਉਹ ਖਰਾਬ ਹੋ ਚੁੱਕਿਆ ਤੇ ਲੋਕ ਨਲਕਿਆਂ ਤੋਂ ਇਸ ਤਰੀਕੇ ਦੇ ਨਾਲ ਨਹਿਰਾਂ ਦੇ ਜਿਹੜੇ ਨਾਲ ਨਲਕੇ ਲੱਗੇ ਹੁੰਦੇ ਉੱਥੋਂ ਪਾਣੀ ਜਿਹੜਾ ਉਹ ਲੈ ਕੇ ਜਾਂਦੇ ਆ। ਅੰਕਲ ਜੀ ਲਿਜਾ ਰਹੇ ਆ ਕੈਨੀ, ਤੁਸੀਂ ਲੱਦੀ ਦੇਖ ਸਕਦੇ। ਚਾਹ ਪੀਂਦੇ ਆ ਜਿਨ੍ਹਾਂ ਨੂੰ ਚਾਹ ਦੀ ਜ਼ਰੂਰਤ ਹੁੰਦੀ ਆ। ਬਲਧੀਰ ਟੀ ਸਟਾਲ ਹੈ ਇੱਥੇ ਬਾਈ ਜੀ ਦਾ, ਇੱਥੋਂ ਚਾਹ, ਉਬਲੇ ਆਂਡੇ, ਭੁਰਜੀ, ਆਮਲੇਟ ਤੁਸੀਂ ਆ ਕੇ ਛਕ ਸਕਦੇ ਹੋ। ਹੋਰ ਵੀ ਬੜਾ ਕੁਝ ਬਾਈ ਨੇ ਰੱਖਿਆ ਹੋਇਆ, ਚੈਣੀ ਖੈਣੀ, ਆਉਣ ਜਾਣ ਵਾਲੇ ਜਿਹੜੇ ਰਾਹਗੀਰ ਹੁੰਦੇ ਆ ਜਾਂ ਡਰਾਈਵਰ ਵੀਰ ਹੁੰਦੇ ਆ ਉਹ ਬਾਈ ਜੀ ਕੋਲ ਰੁਕਦੇ ਹੈਗੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਕਿਵੇਂ ਚੱਲਦਾ ਫਿਰ ਕੰਮ?
ਕੰਮ ਵਧੀਆ ਜੀ।
ਵਧੀਆ। ਤੇ ਚਾਹ ਦਾ ਗਲਾਸ ਫਿਰ ਕਿੰਨੇ ਦਾ ਦਿੰਦੇ ਹੋ?
ਪੰਦਰਾਂ ਰੁਪਈਆਂ ਦਾ ਜੀ।
ਪੰਦਰਾਂ ਰੁਪਈਆਂ ਦਾ। ਤੋ ਪੰਦਰਾਂ ਰੁਪਈਆਂ ਦਾ ਚਾਹ, ਮੈਂ ਵੀ ਬਾਈ ਤੋਂ ਚਾਹ ਪੀਤੀ ਹੈਗੀ ਆ, ਬਹੁਤ ਟੇਸਟੀ ਚਾਹ ਬਣਾਉਂਦਾ ਬਾਈ, ਤੇ ਪੀ ਕੇ ਜ਼ਰੂਰ ਜਾਇਓ ਜੇ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਤੇ ਤੁਹਾਨੂੰ ਜਿਵੇਂ ਅਸੀਂ ਪਹਿਲਾਂ ਹੀ ਦੱਸਿਆ ਸੀਗਾ ਕਿ Dhilwan Television ਦੀ ਕੈਟਾਗਰੀ ਬਦਲ ਕੇ ਨਿਊਜ਼ ਐਂਡ ਪੋਲਿਟਿਕਸ ਤੋਂ ਬਦਲ ਕੇ ਪੀਪਲ ਐਂਡ ਵਲੌਗ ਕਰ ਦਿੱਤੀ ਗਈ ਆ। ਸੋ ਅੱਜ ਇੱਕ ਨਵਾਂ ਵਲੌਗ ਬਣਾਉਣ ਜਾ ਰਹੇ ਹਾਂ। ਸੋ ਅਸੀਂ ਖੜ੍ਹੇ ਹਾਂ ਕੋਟਕਪੂਰੇ ਤੋਂ ਜਾਂਦਾ ਜਿਹੜਾ ਬਠਿੰਡੇ ਨੂੰ ਰੋਡ ਆ, ਜੈਤੋ ਰੋਡ, ਸੋ ਉਸ ਰੋਡ ਦੇ ਉੱਤੇ ਖੜ੍ਹੇ ਹਾਂ ਤੇ ਇੱਥੇ ਇੱਕ ਪੁਲ ਪੈਂਦਾ, ਉਹ ਪੁਲ ਅਸੀਂ ਤੁਹਾਨੂੰ ਦਿਖਾਵਾਂਗੇ, ਇੱਕ Itihasik pull ਆ। ਸੋ ਇੱਥੇ ਇੱਕ Itihasik pull ਆ, ਇਹ ਆ ਉਹ ਪੁਲ ਜਿਹੜਾ ਕਿ ਪੁਰਾਣੇ ਸਮੇਂ ਵੇਲੇ ਦਾ ਬਣਿਆ। ਕਿਹਾ ਜਾਂਦਾ ਕਿ ਇਹ ਅੰਗਰੇਜ਼ਾਂ ਵੇਲੇ ਦਾ ਇਹ ਪੁਲ ਆ ਜਿਹੜਾ ਉਹ ਬਣਿਆ ਹੋਇਆ। ਸੋ ਇਹ ਪੁਲ ਆ, ਸੋ ਇਹਦੀ ਸ਼ੇਪ ਤੁਸੀਂ ਦੇਖ ਸਕਦੇ ਹੋ। ਸੋ ਨੇੜਿਓਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਚਾਰ ਚੁਫੇਰਿਓਂ ਤੁਹਾਨੂੰ ਆਲਾ ਦੁਆਲਾ ਵੀ ਦਿਖਾਵਾਂਗੇ। ਤੇ ਅਕਸਰ ਹੀ ਇੱਥੇ ਅਸੀਂ ਦੇਖਦੇ ਹਾਂ ਮੌਂਕੀਜ਼ ਜਾਂ ਬਾਂਦਰ ਜਿਹੜਾ ਉੱਥੇ ਉੱਪਰ ਬੈਠੇ ਹੁੰਦੇ ਤੇ ਲੋਕ ਉਹਨਾਂ ਨੂੰ ਆਉਂਦੇ ਜਾਂਦੇ ਜਿਹੜੇ ਰਾਹਗੀਰ ਉਹਨਾਂ ਨੂੰ ਖਾਣਾ ਪਾਉਂਦੇ ਦੇਖੇ ਜਾਂਦੇ ਆ, ਕੇਲੇ ਵਗੈਰਾ, ਅਲੱਗ-ਅਲੱਗ ਜਿਹੜਾ ਫਲ ਫਰੂਟ ਆ ਜਿਹੜਾ ਉਹਨਾਂ ਨੂੰ ਖਵਾਉਂਦੇ ਦੇਖੇ ਜਾਂਦੇ ਆ ਇੱਥੇ। ਸੋ ਅੱਜ ਨਹੀਂ ਹੈਗੇ ਇੱਥੇ, ਨਹੀਂ ਤਾਂ ਇੱਥੇ ਬਾਂਦਰਾਂ ਦੀਆਂ ਜਿਹੜੀਆਂ ਡਾਰਾਂ ਉਹ ਇੱਥੇ ਆਮ ਤੌਰ 'ਤੇ ਦੇਖਣ ਨੂੰ ਮਿਲ ਜਾਂਦੀਆਂ ਹੈਗੀਆਂ। ਸੋ ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ ਇਸ ਪੁਲ ਦੇ ਉੱਤੇ, ਕਿ ਦਿਖਾਵਾਂਗੇ ਤੁਹਾਨੂੰ ਕਿ ਕਿੱਦਾਂ ਦਾ ਹੈਗਾ ਇਹ।
ਕੀ ਸਿਸਟਮ ਹੈਗਾ ਇਹਦਾ, ਉੱਪਰ ਜਾ ਕੇ ਦੇਖਾਂਗੇ ਕਿ ਹੈ ਕੀ ਅਸਲ ਦੇ ਵਿੱਚ ਇਹ। ਸੋ ਉੱਪਰ ਬੜੇ ਘਾਹ ਹੈਗਾ, ਬਹੁਤ ਕੁਛ ਹੈਗਾ, ਤੁਸੀਂ ਦੇਖ ਸਕਦੇ ਹੋ। ਸੋ ਉੱਪਰ ਅਸੀਂ ਜਾ ਕੇ ਦੇਖਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਹ ਕੇਲੇ ਪਏ ਹੈਗੇ ਆ, ਇੱਧਰ ਵੀ ਕੇਲੇ ਪਏ ਹੈਗੇ ਆ। ਸੋ ਉੱਪਰ ਬੜੀਆਂ ਝਾੜੀਆਂ ਹੈਗੀਆਂ, ਮੈਂ ਉੱਪਰ ਨਹੀਂ ਜਾਊਂਗਾ ਕਿਉਂਕਿ ਪਹਿਲਾਂ ਵੀ ਮੇਰਾ ਇੱਕ ਵਾਰੀ ਨੁਕਸਾਨ ਆ ਜਿਹੜਾ ਉਹ ਹੋ ਚੁੱਕਿਆ। ਇੱਧਰਲੇ ਪਾਸੇ ਵੀ ਸ਼ਾਇਦ ਕੋਈ ਬਿਲਡਿੰਗ ਹੈਗੀ ਆ। ਆ ਤੁਸੀਂ ਕੰਧ ਦੇਖ ਰਹੇ ਹੋ, ਇਹ ਵੀ ਪੁਰਾਣੇ ਸਮੇਂ ਦੀ ਲੱਗ ਰਹੀ ਆ। ਖਜੂਰਾਂ ਵਗੈਰਾ ਇੱਥੇ ਹੈਗੀਆਂ, ਇਧਰੋਂ ਪਿੱਪਲ ਹੈਗਾ। ਪਿੱਪਲ ਵੀ ਦੇਖਿਆ ਜਾਵੇ ਤਾਂ ਪੁਰਾਣੇ ਸਮੇਂ ਦਾ ਹੀ ਲੱਗ ਰਿਹਾ। ਬੜੀ ਲੰਮੇ ਲੰਮੇ ਜਿਹੜੇ ਉਹਦੇ ਜਿਹੜੀ ਜਿਹਨੂੰ ਦਾੜੀ ਕਿਹਾ ਜਾਂਦਾ ਆਮ ਪੰਜਾਬੀ ਭਾਸ਼ਾ ਦੇ ਵਿੱਚ, ਇਸ ਟਾਈਮ ਤੇ ਕੱਟ ਦਿੱਤੀ ਗਈ। ਆਮ ਤੌਰ ਤੇ ਇੱਥੇ ਦਾੜੀ ਆ ਜਿਹੜੀ ਉਹ ਪੇਂਡੂ ਲੈਂਗੁਏਜ ਦੇ ਵਿੱਚ ਕਿਹਾ ਜਾਂਦਾ ਕਿ ਦਾੜੀ ਜਿਹੜੀ ਉਹ ਇੱਥੇ ਥੱਲੇ ਲਮਕਦੀ ਦੇਖੀ ਜਾਂਦੀ ਹੈ। ਪਰਲੇ ਪਾਸੇ ਵੀ ਜਿਹੜੇ ਉਹ ਕਾਫੀ ਹੈਗੀ ਹੈਗੀ ਉਸ ਪਿੱਪਲ ਦੇ ਬੋਹੜ ਦੇ। ਸੋ ਇਹ ਇੱਕ ਨਲਕਾ ਬਣਿਆ ਹੋਇਆ ਇੱਥੇ, ਦੂਰ ਦਰਾਡਿਓਂ ਜਾਂ ਨਜ਼ਦੀਕੀ ਪਿੰਡ ਦੇ ਲੋਕ ਇੱਥੋਂ ਪਾਣੀ ਲੈ ਕੇ ਜਾਂਦੇ ਆ, ਕਿਉਂਕਿ ਆਮ ਤੌਰ ਤੇ ਦੇਖਿਆ ਜਾਵੇ ਪਿੰਡਾਂ ਦਾ ਪਾਣੀ ਹੈ ਜਿਹੜਾ ਉਹ ਪੀਣ ਵਾਲਾ ਉਹ ਖਰਾਬ ਹੋ ਚੁੱਕਿਆ ਤੇ ਲੋਕ ਨਲਕਿਆਂ ਤੋਂ ਇਸ ਤਰੀਕੇ ਦੇ ਨਾਲ ਨਹਿਰਾਂ ਦੇ ਜਿਹੜੇ ਨਾਲ ਨਲਕੇ ਲੱਗੇ ਹੁੰਦੇ ਉੱਥੋਂ ਪਾਣੀ ਜਿਹੜਾ ਉਹ ਲੈ ਕੇ ਜਾਂਦੇ ਆ। ਅੰਕਲ ਜੀ ਲਿਜਾ ਰਹੇ ਆ ਕੈਨੀ, ਤੁਸੀਂ ਲੱਦੀ ਦੇਖ ਸਕਦੇ ਹੋ। ਸੋ ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਵੀ ਕੁਛ ਦ੍ਰਿਸ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੁਦਰਤੀ ਮਾਹੌਲ ਆ ਜਿਹੜਾ ਉਹ, ਚਾਰ ਚੁਫੇਰੇ ਰੌਣਕ ਹੈਗੀ ਆ, ਮੌਸਮ ਬੜਾ ਸੁਹਾਵਣਾ ਹੈ। ਅੱਜ ਵੀ ਬਾਰਿਸ਼ ਆ ਜਿਹੜੀ ਉਹ ਕਦੇ ਕਿਤੇ ਕਿਤੇ ਰਸਤੇ ਦੇ ਵਿੱਚ ਮੈਨੂੰ ਮਿਲੀ ਹੈਗੀ ਆ। ਸੋ ਬੱਦਲਵਾਈ ਹੋਈ ਪਈ ਹੈਗੀ ਆ। ਸੋ ਅੱਗੇ ਚੱਲ ਕੇ ਵੀ ਕੋਈ ਨਾ ਕੋਈ ਵੀਡੀਓ ਜਿਹੜੀ ਉਹ ਸ਼ੂਟ ਕਰਾਂਗੇ। ਸੋ ਇੱਕ ਵਾਰ ਫੇਰ ਤੋਂ ਤੁਹਾਨੂੰ ਇਸ ਪੁਲ ਦਾ ਦ੍ਰਿਸ਼ ਆ ਜਿਹੜਾ ਉਹ ਤੁਹਾਨੂੰ ਦਿਖਾ ਦਈਏ। ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਮੈਂ ਕਰੂੰਗਾ। ਇਹ ਹੈਗਾ ਜੀ ਪੁਰਾਣਾ ਪੁਲ। ਸੋ ਮਿਲਦੇ ਹਾਂ ਜੀ ਫਿਰ ਅੱਗੇ ਚੱਲ ਕੇ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਕੋਟਕਪੂਰੇ ਤੋਂ ਪਿੰਡ ਢਿੱਲਵਾਂ ਕਲਾਂ ਆਉਂਦਾ ਬਾਈਪਾਸ ਤੇ, ਤੇ ਇਸ ਬਾਈਪਾਸ ਤੇ ਰੁਕੇ ਹੋਏ ਆ। ਸੋ ਆਹ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਬਾਈਪਾਸ ਹੈਗਾ, ਚਾਰ ਚੁਫੇਰੇ ਆ ਤਿੰਨ ਕੂਣੀ ਬਣਦੀ ਹੈਗੀ ਆ। ਵਹੀਕਲ ਆ ਕੇ ਇੱਥੋਂ ਹੌਲੀ ਹੁੰਦੇ ਆ ਤੇ ਨਾਲ ਹੀ ਸਾਈਡ ਤੇ ਬਾਈ ਦਾ ਇੱਕ ਹਾਤਾ ਹੈਗਾ, ਜਿੱਥੇ ਬਹੁਤ ਸਾਰੇ ਲੋਕ ਆ ਕੇ ਚਾਹ ਪੀਂਦੇ ਆ, ਜਿਨ੍ਹਾਂ ਨੂੰ ਚਾਹ ਦੀ ਜ਼ਰੂਰਤ ਹੁੰਦੀ ਆ। ਬਲਧੀਰ ਟੀ ਸਟਾਲ ਹੈ ਇੱਥੇ ਬਾਈ ਜੀ ਦਾ, ਇੱਥੋਂ ਚਾਹ, ਉਬਲੇ ਆਂਡੇ, ਭੁਰਜੀ, ਆਮਲੇਟ ਤੁਸੀਂ ਆ ਕੇ ਛਕ ਸਕਦੇ ਹੋ। ਹੋਰ ਵੀ ਬੜਾ ਕੁਝ ਬਾਈ ਨੇ ਰੱਖਿਆ ਹੋਇਆ, ਚੈਣੀ ਖੈਣੀ, ਆਉਣ ਜਾਣ ਵਾਲੇ ਜਿਹੜੇ ਰਾਹਗੀਰ ਹੁੰਦੇ ਆ ਜਾਂ ਡਰਾਈਵਰ ਵੀਰ ਹੁੰਦੇ ਆ, ਉਹ ਬਾਈ ਜੀ ਕੋਲ ਰੁਕਦੇ ਹੈਗੇ ਆ। ਸੋ ਇੱਧਰ ਬਾਈ ਜੀ ਦਾ ਚਾਹ ਖਾਨਾ ਹੈਗਾ, ਇੱਥੋਂ ਆ ਕੇ ਤੁਸੀਂ ਚਾਹ ਕਿਸੇ ਵੇਲੇ ਵੀ ਪੀ ਸਕਦੇ ਹੋ। ਤੇ ਬਾਈ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਹਾਲ ਆ ਬਾਈ ਜੀ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿਵੇਂ ਚੱਲਦਾ ਫਿਰ ਕੰਮ?
ਕੰਮ ਵਧੀਆ ਜੀ।
ਵਧੀਆ। ਤੇ ਚਾਹ ਦਾ ਗਲਾਸ ਫਿਰ ਕਿੰਨੇ ਦਾ ਦਿੰਦੇ ਹੋ?
ਪੰਦਰਾਂ ਰੁਪਈਆਂ ਦਾ ਜੀ।
ਪੰਦਰਾਂ ਰੁਪਈਆਂ ਦਾ। ਸੋ ਪੰਦਰਾਂ ਰੁਪਈਆਂ ਦਾ ਚਾਹ, ਮੈਂ ਵੀ ਬਾਈ ਤੋਂ ਚਾਹ ਪੀਤੀ ਹੈਗੀ ਆ, ਬਹੁਤ ਟੇਸਟੀ ਚਾਹ ਬਣਾਉਂਦਾ ਬਾਈ, ਤੇ ਪੀ ਕੇ ਜ਼ਰੂਰ ਜਾਇਓ ਜੇ। ਤੇ ਆਹ ਬਾਈ ਕੋਲੇ ਇੱਕ ਬਰਫੀ ਹੈਗੀ ਆ ਖੋਏ ਵਾਲੀ, ਮੈਂ ਦੋ ਟਿੱਕੀਆਂ ਖਾ ਕੇ ਹਟਿਆ, ਤੁਸੀਂ ਦੇਖ ਸਕਦੇ ਹੋ ਬੜੀ ਟੇਸਟੀ ਬਰਫੀ ਹੈਗੀ ਆ। ਸੋ ਮੈਂ ਹੁਣ ਥੋੜ੍ਹਾ ਜਿਹਾ ਛੇਤੀ ਦੇ ਵਿੱਚ ਆ ਕਿਉਂਕਿ ਮੈਨੂੰ ਅੱਗੇ ਜਾ ਕੇ ਕੰਮ ਹੈਗਾ। ਸੋ ਅੱਜ ਦੇ ਵਲੌਗ ਦੇ ਲਈ ਸਿਰਫ ਇੰਨਾ ਹੀ। ਸੋ ਇੱਥੋਂ ਦਾ ਨਜ਼ਾਰਾ ਜਿਵੇਂ ਵਹੀਕਲ ਲੰਘ ਰਿਹਾ, ਬੜਾ ਖੂਬਸੂਰਤ ਨਜ਼ਾਰਾ, ਮੌਸਮ ਸੁਹਾਵਣਾ ਹੈਗਾ। ਸੋ ਬਾਈ ਜੀ ਕੋਲੇ ਰੁਕੇ ਸੀ, ਸੋ ਥੋੜ੍ਹੀ ਬਹੁਤੀ ਗੱਲਬਾਤ ਕੀਤੀ। ਸੋ ਅੱਜ ਦੀ ਵੀਡੀਓ ਲਈ, ਅੱਜ ਦੇ ਵਲੌਗ ਲਈ ਸਿਰਫ ਇੰਨਾ ਹੀ। ਮਿਲਾਂਗੇ ਫਿਰ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ। ਸੋ ਤਦ ਤੱਕ ਲਈ ਜੁੜੇ ਰਹੋ Dhilwan Television ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜਾ ਉਹ ਜ਼ਰੂਰ ਕਰੀ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।